ਤੇ ਉਹਦੇ ਨਾਲ ਮਤਲਬ ਅੰਦਰ ਸਪੇਸ ਉਸ ਹਿਸਾਬ ਨਾਲ ਹੀ ਹੁੰਦਾ ਸਾਰਾ।
ਹਾਂਜੀ ਭਾਜੀ, ਹੁਣ ਜਿੱਦਾਂ ਮੰਨ ਲਓ ਜਿਹੜੀਆਂ ਆ ਗਈਆਂ ਨਵੀਆਂ ਹਾਂਡੀਆਂ, ਉਹ ਟੋਟਲੀ ਉਹਨਾਂ ਨੇ ਬਿਲਡ ਹੀ ਉਸ ਹਿਸਾਬ ਨਾਲ ਕੀਤਾ ਹੈ। ਮੰਨ ਲਓ ਹੁਣ ਜਿੱਦਾਂ ਆਪਾਂ ਉਹਨਾਂ ਨੂੰ ਪੰਜ ਗੇਅਰਾਂ ਵਾਲਾ, ਉਹਦੇ 'ਚ ਆਪਾਂ ਇਨ ਕੇਸ ਆਪਾਂ ਆ ਜਾਓ ਇੱਧਰ ਨੂੰ, ਸਮਾਨ ਆਪਾਂ ਪਾਉਂਦੇ ਨੱਠਣ ਵਾਲਾ, ਇਹਨਾਂ ਨਾਲੋਂ ਵੱਧ ਜਾਊਗੇ ਉਹ, ਕਿਉਂਕਿ ਇਹ ਚਾਰ ਗੇਅਰ ਆ।
ਆ ਜਾਓ ਵੀਰ। ਹਾਂਜੀ, ਹਾਂ, ਉਹ ਵੱਧ ਜਾਊਗੇ।
ਹੁਣ ਮੰਨ ਲਓ ਜੇ 130 ਤੇ ਜਾਂਦਾ, 130 ਤੇ ਚੌਥਾ ਚੱਲ ਗਿਆ, ਉਹ ਫਿਰ ਜਦੋਂ ਪੰਜਵਾਂ ਮਿਲਣਾ ਉਹਨੂੰ, ਜਿੱਦਾਂ ਹੁਣ ਮੰਨ ਲਓ ਕੋਈ ਵੀ ਇਹ ਚੀਜ਼ ਜੇ ਆਪਾਂ ਇਹ 'ਚ ਮੰਨ ਲਓ ਕਿਸੇ 20 ਦੰਦਿਆਂ ਵਾਲੀ ਗਰਾਰੀ ਹੈ, ਕੋਈ ਵੀ ਕਿਹੜੀ ਗਰਾਰੀ ਪਾਤੀ ਮੰਨ ਲਓ, ਉਹਨੂੰ ਦੰਦੇ ਵੱਧ ਮਿਲ ਗਏ, ਸਪੇਸ ਅੰਦਰ ਵੱਧ ਮਿਲ ਗਈ, ਹਾਂਡੀ ਰਗੜਨ ਦੀ ਘੱਟ ਲੋੜ ਪੈਣੀ, ਉਹ 'ਚ ਸਮਾਨ ਆਪਾਂ ਹੋਰ ਵੱਡਾ ਪਾ ਸਕਦੇ।
ਹਾਂ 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 ਹਾਂ। ਹੂੰ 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 ਹੂੰ।
ਭਾਜੀ ਹੁਣੀ ਹੈਗੇ ਆਪਣੇ ਯਾਰ ਦੋਸਤ ਆ, ਹੁਣ ਉਹਨਾਂ ਨੇ ਕਰਨਾ ਪੰਜ ਗੇਅਰਾਂ ਵਾਲਾ ਤਿਆਰ, ਜਿਹਨਾਂ ਤੋਂ ਆਪਾਂ ਕਰਾਇਆ ਸੀਗਾ, ਉਹਨਾਂ ਨੇ ਕਰਨਾ ਹੁਣ ਪੰਜਾਂ ਵਾਲਾ।
ਕੋਈ ਗੱਲ ਨੀ, ਉਹਨੂੰ ਵੀ ਕਰਾਂਗੇ ਚੈੱਕ। ਆ ਜਾਓ ਵੀਰ।
ਆਜੋ ਆਜੋ।
ਇਹ ਨਾ ਪਤੰਦਰ ਸੰਗੇ ਮਰੀ ਜਾਂਦੇ ਆ, ਪਤਾ ਨਹੀਂ ਕੀ ਇਹਨਾਂ ਨੂੰ ਨਾ।
ਨਹੀਂ ਨਹੀਂ, ਸੰਗਤ ਤਾਂ ਨਹੀਂ।
ਉਦੋਂ ਨਹੀਂ ਸੰਗਣਾ ਇਹਨਾਂ ਨੇ, ਵੇਖੀ ਜਿੱਦਣ ਉਦੋਂ ਲੱਗਣਾ ਮੰਮੀ ਤੌਲੀਆ ਰਹਿ ਗਿਆ, ਛੇਤੀ ਫੜਾ ਦੇ, ਉਦੋਂ ਤਾਂ ਭੱਜ ਭੱਜ ਕਹਿਣਾ ਇਹਨਾਂ ਨੇ, ਹੈਂ।
ਹੋਰ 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 ਕੀ, ਸਹੀ ਗੱਲ ਆ ਜੀ।
ਚਲੋ ਮਾਂ ਬਾਪ ਵੀ ਸਮਾਂ ਲਿਆਵੇ। ਤੇ ਇੱਕ ਚੀਜ਼ ਆ, ਇਹਨੇ ਉੱਤੇ ਨਹੀਂ ਚੱਲਣਾ ਸੁਪਰ ਸੀਡਰ ਤੇ, ਉੱਤੇ ਨਹੀਂ ਚੱਲਣਾ ਹਨਾ, ਨਾ ਰੋਟਾਵੇਟਰ ਤੇ।
ਹਾਂਜੀ ਨਹੀਂ ਭਾਜੀ, ਉੱਥੇ ਨਹੀਂ ਚੱਲਣਾ, ਕਿਉਂਕਿ ਇੱਕ ਤਾਂ ਪਹਿਲੀ ਗੱਲ ਨਹੀਂ, ਰੂਟਾਵੀਟਰ ਜੇ ਆਪਾਂ ਕਹੀਏ ਕੱਦੂ ਕੁੱਦੂ ਉਦੋਂ ਚੱਲੂਗਾ, ਜੇ ਆਪਾਂ ਕਹੀਏ ਉਦਾਂ ਪੱਕਾ ਬਾਹਣ ਆ ਫੇਰ ਨਹੀਂ।
ਹਾਂ, ਫੇਰ ਨਹੀਂ ਥੋੜਾ ਜ਼ਿਆਦਾ ਬਹੁਤ ਜ਼ਿਆਦਾ।
ਫੇਰ ਕਿਉਂਕਿ ਇੱਕ ਤਾਂ ਪਹਿਲੀ ਗੱਲ ਤਾਂ ਇਹ ਗੇੜਾ ਬਹੁਤ ਜ਼ਿਆਦਾ ਹੋ ਜਾਣਾ। ਹੁਣ ਜਿਹੜੀ ਇਹਦੀ ਪੀਟੀਓ ਆ, ਆਮ ਟਰੈਕਟਰ ਦੇਖਿਓ ਤੁਸੀਂ ਤਾਂ ਇਹਦੀ ਪੀਟੀਓ ਦੇਖਿਓ, ਗੇੜਾ ਡਬਲ ਆ।
ਹੂੰ ਹੂੰ।
ਹੁਣ ਆਪਾਂ ਮੋਟਰ ਚਲਾਈ ਦੀ ਆ,
ਪੀਟੀਓ ਦੇ ਗੇੜੇ ਵੀ ਡਬਲ ਆ।
ਹਾਂਜੀ, ਪੀਟੀਓ ਦਾ ਵੀ ਗੇੜਾ ਵਧਣਾ ਹੁੰਦਾ ਭਾਜੀ ਜਦੋਂ ਆਪਾਂ ਸਮਾਨ ਪਾਉਣਾ।
ਅੱਛਾ,
ਹੁਣ ਅਸੀਂ ਮੋਟਰ ਚਲਾਈ ਦੀ, ਜਨਰੇਟਰ ਨਹੀਂ ਹੁੰਦਾ, ਇਹਦੇ ਪਿੱਛੇ ਪੀਟੀਓ ਵਾਲਾ ਪਾਈਦਾ, ਅਸੀਂ 60 ਪਿੱਛੇ ਪਾਈ ਸੀ, 60 ਦਾ ਤੁਸੀਂ ਕਹਿ ਲਓ ਜਿੱਦਾਂ 2300-2400 ਚੱਕਰ ਤੇ ਮੋਟਰ ਦੇ ਪੂਰੇ ਐਂਪੀਅਰ ਕਰਦਾ ਸੀ, ਤੇ ਇਹਨੇ ਪਤੰਦਰ ਨੇ ਪੂਰੇ 1300 ਚੱਕਰ ਤੇ ਪੂਰੇ ਮੋਟਰ ਦਾ ਪੂਰੇ ਕਰਤੇ।
ਹਾਂ ਹਾਂ ਹਾਂ, ਆ ਜਾ ਆ ਜਾ, ਭੱਜ ਨਾ ਜਾ। ਹਾਂ, ਹੂੰ, ਪੂਰੇ ਕਰਦੇ ਦਬਿਆ ਕਿ ਨਹੀਂ?
ਕਿਉਂਕਿ ਹੁਣ ਮਤਲਬ ਜੇ ਆਪਾਂ ਕਹੀਏ ਹੁਣ ਜੋੜਨਾ ਇਹਨੂੰ, ਆਰਾਮ ਨਾਲ ਚੱਲੂਗਾ, ਬਸ ਇੰਨਾ ਜਿੰਨਾ ਲੋਡ ਰਹੂਗਾ ਤੇਲ ਦੀ ਕਪੈਸਿਟੀ ਵਧਾਊਗਾ ਥੋੜੀ ਜਿਹੀ, ਮਤਲਬ ਜਿੱਦਾਂ ਕਹਿ ਲਓ ਥੋੜ੍ਹਾ ਜਿਹਾ ਚੱਕੂਗਾ।
ਹੂੰ ਹੂੰ। ਉਹ ਵਧਾਊਗਾ। ਯਾਰ ਇੱਕ ਚੀਜ਼ ਇਹ ਵੀ ਤੈਨੂੰ, ਚੱਲ ਤੂੰ ਤੇਲ ਦਾ ਦੱਸ ਹੀ ਦਿੱਤਾ ਨਾ, ਪਹਿਲਾਂ ਨਾਲੋਂ ਖੱਤੇ ਦੇ ਵਿੱਚ ਖੇਤ 'ਚ ਤੈਨੂੰ ਕੀ ਲੱਗਦਾ ਵੱਧ ਖਾਂਦਾ ਘਟਿਆ?
ਹਾਂਜੀ ਹਾਂਜੀ, ਘਟਿਆ ਘਟਿਆ ਘਟਿਆ। ਰੋਡਸ ਤੇ ਤਾਂ ਤੁਸੀਂ ਇਹ ਹਿਸਾਬ ਲਾ ਲਓ, ਅੱਗੇ ਅਸੀਂ ਅਨੰਦਪੁਰ ਸਾਹਿਬ ਨੂੰ ਜਾਈਦਾ, ਹੋਲੇ ਮਹੱਲੇ ਤੇ ਵੀ ਜਾਈਦਾ, ਆਪਾਂ ਵਿਸਾਖੀ ਤੇ ਵੀ ਜਾਈਦਾ, ਹੈ ਨਾ ਜੀ।
ਕਾਰ ਹੀ ਬਣ ਗਈ। ਹੂੰ ਹੂੰ
ਅਸੀਂ ਪਹਿਲੀ ਵਾਰ ਜਿੱਦਣ ਲੈ ਗਏ ਸੀ ਇਹਨੂੰ ਟਰੈਕਟਰ ਨੂੰ, ਇੱਦਾਂ ਮਤਲਬ simple ਸੀਗਾ ਸਿਸਟਮ ਸੀਗਾ, ਛੋਟਾ ਹੀ ਲਾਇਆ ਤੇ ਟਰਾਲੀ 16 ਫੁੱਟੀ ਪਾਈ ਹੋਈ ਸੀ ਅਸੀਂ, ਤੇ ਇਹ ਉਦੋਂ ਮੁੜਿਆ 7000 ਦੇ ਤੇਲ ਨਾਲ।
ਹੂੰ ਹੂੰ। ਅੱਛਾ।
ਦੂਜੀ ਵਾਰ ਅਸੀਂ ਗਏ, ਮੂਹਰੇ ਚੌੜੇ ਟਾਇਰ ਪਾਏ ਹੋਏ ਸੀਗੇ, ਸਾਰਾ ਮਤਲਬ ਟੋਟਲੀ ਤਿਆਰ ਕਰਤਾ ਸੀਗਾ ਐਨ ਸਿਸਟਮ, 6 ਬੂਫਰ ਸੀਗੇ, ਮਤਲਬ ਐਨ ਪੂਰਾ ਓਕੇ ਕੀਤਾ ਸੀਗਾ।
ਹੂੰ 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 ਹੂੰ
ਉਦੋਂ ਹੀ ਮੁੜਿਆ ਸੀ 8000 ਦੇ ਤੇਲ ਨਾਲ। ਉਸ ਤੋਂ ਅਗਲੀ ਵਾਰ ਗਏ ਸੀ, ਸਮਾਨ ਪਾਇਆ ਸੀ, ਪਰ ਮੂਹਰੇ ਚੌੜੇ ਟਾਇਰ ਵੀ ਪਾਇਆ ਸੀ, ਤਾਂ ਵੀ ਪੂਰਾ ਤਿਆਰ ਸੀਗਾ।
ਹੂੰ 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 ਹੂੰ।
ਪਿਛਲੇ ਸਾਲ ਦੀ ਗੱਲ ਆਈ ਹੋਲੇ ਮਹੱਲੇ ਤੇ, ਉਦੋਂ ਇਹ ਮੁੜ ਕੇ ਆਇਆ ਉੱਥੋਂ 5500 ਦੇ ਤੇਲ ਨਾਲ।
ਘਟ ਗਿਆ।
ਹਾਂਜੀ, ਉਦੋਂ ਸਮਾਨ ਮਤਲਬ 80 ਕੁ ਤਾਈਂ ਕਰਤਾ ਸੀ, ਟਰਾਲੀ ਸੇਮ ਰੱਖੀ 16 ਫੁੱਟੀ ਹੋਈ, 16 ਫੁੱਟੀ, ਬੰਦੇ ਪੂਰੇ ਐਨ ਲੱਦ ਹੋ ਕੇ ਜਾਈਦਾ ਸੀ।
80 ਤੱਕ 5500 ਚ 16 ਫੁੱਟ। ਹੂੰ
ਐਤਕੀ ਜਦੋਂ ਅਸੀਂ ਗਏ ਆ ਵਿਸਾਖੀ ਤੇ, ਐਤਕੀ ਇਹਨੇ 4000 ਦਾ ਵੀ ਨਹੀਂ ਖਾਧਾ।
ਹੂੰ।
ਉਹ ਕਾਰ ਬਣ ਗਈ ਨਾ ਫਿਰ, ਕਿਉਂਕਿ ਸਲੋ ਚੱਕਰਾਂ ਤੇ।
ਉਹੀ। ਸਲੋ ਚੱਕਰ। ਤੁਸੀਂ ਇਹ ਹਿਸਾਬ ਲਾ ਲਓ, ਅਸੀਂ ਇੱਥੋਂ ਜਾਈਦਾ ਜਦੋਂ ਆਪਾਂ ਗੜ੍ਹਸ਼ੰਕਰ ਨੂੰ, ਗੜ੍ਹਸ਼ੰਕਰ ਅੱਗੇ ਅਨੰਦਪੁਰ ਸਾਹਿਬ ਵਾਲਾ ਰੋਡ, ਇੱਥੋਂ ਤੁਸੀਂ ਆਪਾਂ ਗੜ੍ਹਸ਼ੰਕਰ ਤਾਈਂ ਜਾਣਾ, ਉਦੋਂ ਆਪਾਂ ਮਾੜੇ ਮੋਟੇ ਖਿੱਚ ਸਕਦੇ ਹਾਂ ਜਿੱਦਾਂ ਕਹਿ ਲਓ, ਉਹ ਵੀ ਰਾਤ ਨੂੰ।
ਹਾਂ। ਹੂੰ ਹੂੰ ਭੱਜਦੇ ਨਹੀਂ, ਹਾਂ ਦਿਨੇ ਨਹੀਂ।
ਜੇ ਆਪਾਂ ਕਹੀਏ ਦਿਨੇ ਫੇਰ ਨਹੀਂ, ਰਾਤ ਨੂੰ ਅਸੀਂ।
ਯਾਰ ਇੱਕ ਗੁਰਦੁਆਰਾ ਸਾਹਿਬ ਆ ਜਿਹਦੀ ਬਹੁਤ ਚੜ੍ਹਾਈ ਆ, ਉਹ ਕਿਹੜੇ ਆ ਜਗਰੂਪ?
ਹਾਂਜੀ, ਕੁਸ਼ਤ ਨਿਵਾਰਨ।
ਕੁਸ਼ਤ ਨਿਵਾਰਨ ਸਾਹਿਬ।
ਉੱਥੇ ਚੜ ਜਾਂਦਾ ਹੈ?
ਆਰਾਮ ਨਾਲ ਉੱਥੇ ਵੀ ਗਏ ਸੀ, ਹੈਗੇ ਮੇਰੇ ਤੋਂ ਛੋਟ, ਤੁਹਾਨੂੰ
ਹਾਂਜੀ ਹਾਂਜੀ, ਉੱਥੇ ਵੀ ਗਏ ਸੀ, ਉੱਥੇ ਵੀ ਗਏ ਸੀ।
ਚੜ ਜਾਂਦਾ।
ਦਿਖਾਵਾਂਗੇ। ਅਸੀਂ ਉੱਥੇ ਵੀ ਚਾੜਿਆ ਇਹਨੂੰ ਦੂਜੇ, ਇੱਥੋਂ ਜਦੋਂ ਛੱਡਿਆ ਸੀ ਉਹ ਚਲੋ ਮੂਹਰੇ ਗੱਡੀ ਆ ਗਈ ਇੱਕਦਮ, ਉਹਦੇ ਕਰਕੇ ਸਾਨੂੰ ਸਲੋਅ ਕਰਨਾ ਪਿਆ।
ਹਾਂ ਹਾਂ।
ਇਹ ਵੀ ਗਿਆ ਸੀ, ਉਹ ਸਵਰਾਜ ਵੀ ਗਿਆ, ਦੋਨੇ ਇਕੱਠੇ ਲੈ ਗਏ ਸੀ ਅਸੀਂ।
ਹੂੰ।
ਤੇ ਅਸੀਂ ਆਰਾਮ ਨਾਲ ਛੱਡੇ ਇੱਥੇ, ਆਰਾਮ ਨਾਲ ਦੂਜੇ ਹਾਈ 'ਚ ਚੜਿਆ ਉੱਥੇ
ਦੂਜੇ ਹਾਈ 'ਚ।
ਹੋਰ ਹੋਰ ਜੀ।
ਆਰਾਮ ਨਾਲ। ਨਹੀਂ ਤਾਂ ਕਈ ਟਰੈਕਟਰ ਉੱਥੇ ਦੇਖਿਓ ਤੁਸੀਂ ਲੋਹ 'ਚ ਚੜ੍ਹਦੇ, ਚੌਥਾ ਲੋਹ, ਤੀਜਾ ਲੋਹ,
ਅੱਛਾ, ਇਹ ਦੂਜੇ ਹਾਈ 'ਚ ਚੜ ਗਿਆ।
ਦੂਜੇ ਹਾਈ 'ਚ ਚੜਿਆ ਇਹ।
ਟਰਾਲੀਆਂ ਛੋਟੀਆਂ ਸੀ ਉਦਾਂ ਮਗਰੋਂ ਹੁਣ।
ਅੱਛਾ, ਉਦੋਂ
ਹਾਂ ਹਾਂਜੀ,
ਹਾਂਜੀ ਹਾਂਜੀ।
ਐਤਕੀ ਛੁੱਟੀਆਂ।
ਟਰਾਲੀਆਂ ਐਤਕੀ ਪਾਈਆਂ ਸੀ। ਐਤਕੀ ਵੀ ਇਦਾਂ ਸੀਗਾ, ਟਰੈਕਟਰ ਸਾਡੇ ਜ਼ਿਆਦਾ ਸੀ ਉੱਥੇ, ਅਸੀਂ ਕਮਰੇ ਲੈ ਲਏ ਸੀ ਕੁਛ ਇਦਾਂ।
ਹੂੰ ਹੂੰ
ਫਿਰ ਐਤਕੀ ਮਤਲਬ ਜਿੱਦਾਂ ਆਪਾਂ ਮੁੰਡੇ ਮੁੰਡੇ ਗਏ ਸੀ, ਅੱਗੇ ਚਲੋ ਵੱਡੇ ਵੀ ਜਾਂਦੇ ਹੁੰਦੇ।
ਹੂੰ। ਫੈਮਿਲੀ।
ਹਾਂਜੀ ਹਾਂਜੀ, ਐਤਕੀ ਯਾਰ ਦੋਸਤ ਸੀ, ਕਾਲਜ ਵਾਲੇ ਹੋ ਗਏ।
ਹੂੰ। ਇਹਨੂੰ ਕੰਪਨੀ ਵੱਲੋਂ ਟਾਇਰ ਆਹੀ ਆਉਂਦੇ ਆ?
ਨਹੀਂ, ਇਹਨੂੰ 12 ਦੇ ਹੁੰਦੇ ਭਾਜੀ।
ਇਹ ਕਿਹੜੇ ਆ?
ਇਹ 13 ਦੇ ਪਾਇਓ ਭਾਜੀ।
ਤੇ ਯਾਰ ਇੱਕ ਚੀਜ਼ ਹੋਰ, ਜਿਹੜੇ ਦੌੜਨ ਵਾਲੇ ਵੀਰ ਹੁੰਦੇ ਆ, ਵੀਰਾਂ ਨੂੰ ਮੜਾ, ਇਹ ਜਿਹੜੇ ਦੌੜਨ ਵਾਲੇ ਵੀਰ ਹੁੰਦੇ ਉਹ ਤਾਂ ਟਾਇਰ ਛੋਟੇ ਕਰਦੇ ਆ, ਤੁਸੀਂ ਵੱਡੇ ਕਰਤੇ।
ਹਾਂਜੀ ਹਾਂਜੀ। ਇਹਦੇ ਭਾਜੀ ਆਪਾਂ ਉੱਦਾਂ ਜੇ ਪਹਿਲਾਂ ਜਦੋਂ simple ਸੀਗਾ ਨਾ, ਪਹਿਲਾਂ 12 ਦੇ ਸੀ, 12 ਦਾ ਕਹਿ ਲਓ ਤੁਸੀਂ ਗੇੜਾ ਫਿਰ ਉਹ ਘੱਟ ਹੁੰਦਾ।
ਹਾਂ ਹਾਂ।
ਜਦੋਂ ਆਪਾਂ ਵੱਡਾ ਟਾਇਰ ਪਾ ਦੇਣਾ, ਗੇੜਾ ਤਾਂ ਵਧਣਾ ਹੀ ਆ ਉਹਦਾ, ਗੇੜਾ ਵਧਣਾ, ਰੋਡ ਸਪੀਡ ਵੱਧਦੀ ਆ।
ਹੂੰ ਹੂੰ
ਉੱਦਾਂ ਮੰਨ ਲਓ ਹੁਣ ਜੇ ਇਹਨੂੰ ਮੈਂ ਕਹਿ ਦਵਾਂ ਵੀ ਮੈਂ 16 ਦੇ ਪਾਉਣੇ, ਫੇਰ ਤਾਂ ਮਰਨਾ ਹੀ ਆ ਇਹਨੇ, ਫੇਰ ਧੱਕਾ।
ਹੂੰ। ਫੇਰ ਧੱਕਾ।
ਫੇਰ ਆਪਾਂ ਕਹਿ ਦਈਏ ਪਿਕਅਪ ਵੀ ਹੌਲੀ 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 ਫੜੂਗਾ।
ਹਾਂ ਹਾਂ।
ਹੁਣ ਜਿੱਦਾਂ 13 ਦੇ ਆ, ਹੁਣ ਕਈ ਆ ਜਿੱਦਾਂ ਕਹਿ ਲਓ 12 ਦੇ ਪਾਉਂਦੇ, 11 ਦੇ ਪਾਉਂਦੇ ਆ, ਹਨਾ ਜੀ।
ਹੂੰ
ਉਹ ਮਤਲਬ ਇੱਦਾਂ ਆ ਜਿੱਦਾਂ ਕਹਿ ਲਓ ਆਪਾਂ ਸਲਿੱਪ ਜਦੋਂ ਕਢਾਉਣੀ ਆ ਜਾਂ ਥੈਂ ਹੀ ਪੱਟ ਕੇ ਲੈ ਕੇ ਜਾਣਾ ਆ, ਉਹਦੇ ਲਈ ਆ।
ਹੂੰ ਹੂੰ
ਪਰ ਉਹ ਇੰਨਾ ਫਿਰ ਟਾਇਰ ਆਪਾਂ ਨੂੰ ਜ਼ਿਆਦਾ ਵਾਈਡ ਕਰਨਾ ਪੈਂਦਾ, ਚੌੜਾ। ਜੇ ਆਪਾਂ ਕਹੀਏ ਆਪਾਂ ਇੱਦਾਂ ਤੁਰਿਆ ਆ, ਟਾਇਰ ਅੰਦਰ ਆ ਮਗਰਾਡਾਂ 'ਚ, ਕੱਟ ਮਾਰਿਆ, ਪਲਟ ਕੇ ਟਰੈਕਟਰ ਹੋ ਜਾਣਾ, ਕਿਉਂਕਿ ਟਾਇਰ ਦਾ ਸਾਈਜ਼ ਬਹੁਤ ਪਤਲਾ ਹੋ ਜਾਂਦਾ ਉਹਦਾ।
ਹੂੰ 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 ਹੂੰ
ਇਹ ਫੇਰ ਵੀ ਇੰਨਾ ਆ। ਹੁਣ ਆਪਾਂ ਜਿੱਦਾਂ ਮੰਨ ਲਓ ਆਪਾਂ ਖਿੱਚਿਆ ਆ 100 ਤੇ 100 ਤੇ ਕੱਟ ਮਾਰਾਂਗੇ, ਕੁਛ ਹੱਦ ਤਾਈਂ ਝੇਲ ਸਕਦਾ ਇਹ।
ਹੂੰ।
ਹੁਣ ਜੇ ਆਪਾਂ ਇਹਨੂੰ ਕਹੀਏ ਵੀ ਖਿੱਚਿਆ ਪੂਰਾ, ਫੇਰ ਔਖਾ, ਫੇਰ ਨਹੀਂ। ਇਹ ਹਿਸਾਬ ਆ ਜੀ।
ਇੱਕ ਚੀਜ਼ ਹੋਰ, ਇਹ ਚੀਜ਼ ਨਾ ਮੇਰੇ ਵੀਰ ਤੁਸੀਂ ਨਾ ਹੀ ਟਰਾਈ ਕਰਿਓ।
ਹਾਂਜੀ, ਇਹ ਇੰਨਾ ਹੈ ਭਾਜੀ, ਜਿੱਦਾਂ ਕਹਿ ਲਓ ਸ਼ੌਂਕ ਸੀਗਾ, ਕੱਢ ਲਿਆ।
ਸ਼ੌਂਕ ਸੀ।
ਕੋਈ ਅੜੀਆਂ ਸੀਗੀਆਂ, ਉਹ ਕੱਢਣੀਆਂ ਸੀ, ਉਹ ਕੱਢ ਲਈ ਯਾਰ।
ਹਾਂ, ਆਪਣੇ ਪਿੰਡਾਂ 'ਚ, ਪਿੰਡਾਂ 'ਚ ਤੁਹਾਡੀਆਂ ਉਹ ਗੱਲ ਹੈ ਵੀ ਬਸ ਉਹੀ ਹੁੰਦਾ ਹਿਸਾਬ ਕਿਤਾਬ।
ਇਹ ਆ ਦੋਨੇ ਟਰੈਕਟਰ ਸਾਡੇ ਅੜੀਆਂ 'ਚ ਤਿਆਰ ਹੋਏ ਆ। ਹਾਂਜੀ ਹਾਂਜੀ,
ਤੇ ਆਪਾਂ ਇਹ ਗੱਲ ਵੀਰਾਂ ਨੂੰ ਕਹਿੰਦੇ ਆ ਵੀ ਨਾ ਪੰਗਾ ਲਿਓ, ਹਨਾ ਵੀ।
ਸਹੀ ਗੱਲ ਆ ਭਾਜੀ।
ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਆਪਦੀ ਇੱਛਾ ਅਨੁਸਾਰ। ਜਗਰੂਪ ਆ ਵੀਰਾਂ ਨੂੰ ਮਾੜਾ ਜਿਹਾ ਵੇਖੀ ਉਹਨਾਂ ਨੂੰ।
ਹਾਂਜੀ
ਆਇਓ ਵੀ। ਇੱਕ ਚੀਜ਼ ਹੋਰ ਆਪਣੇ ਨੰਨੂ ਵੀਰ ਨੇ ਦੱਸਿਆ ਵੀ ਪੀਟੀਓ ਦਾ ਹਿਸਾਬ ਕਿਤਾਬ ਵੀ ਨਾਲ ਹੀ ਆ ਵਧੀਆ।
ਹਾਂਜੀ
ਪੀਟੀਓ ਦੇ ਚੱਕਰ 540 ਆਉਂਦੇ ਪਹਿਲਾਂ,
ਹਾਂਜੀ, ਹੁਣ ਵਧੇ ਆ ਇਹਦੇ
ਹੁਣ 540 ਈ ਹੋ ਗਿਆ ਹੋਊਗਾ, ਹਨਾ।
ਆਰਾਮ ਨਾਲ।
ਉਹ ਜਿਵੇਂ ਆਪਾਂ ਡਬਲ ਕਹਿੰਦੇ 1000 ਚੱਕਰ,
ਹਾਂਜੀ ਹਾਂਜੀ, 1000 ਚੱਕਰ ਕਹਿ ਲਓ।
ਹਾਂਜੀ ਹਾਂਜੀ ਹਾਂਜੀ,
ਉਹ ਚੱਕਰ ਹੋ ਗਿਆ ਹੋਣਾ।
ਕਿਉਂਕਿ ਅਸੀਂ ਪਹਿਲਾਂ ਪਾਇਆ ਸੀ ਇੱਥੇ ਰੂਟਾਵੀਟਰ। ਰੂਟਾਵੀਟਰ ਦਾ ਤੁਸੀਂ 8 ਫੁੱਟਾ ਸੀਗਾ, ਉਹਦਾ ਕੰਪਨੀ ਨੇ ਇਹਨੂੰ 6 ਫੁੱਟਾ ਜਾਂ 7 ਫੁੱਟਾ ਕਲੇਮ ਕਰਦੀ ਆ।
ਹਾਂਜੀ।
ਅਸੀਂ 8 ਫੁੱਟਾ ਪਾਇਆ ਸੀ ਇਹਨੂੰ ਰੂਟਾਵੀਟਰ ਵੀ।
ਹਾਂ।
ਤੁਸੀਂ ਇਹ ਹਿਸਾਬ ਲਾ ਲਓ, ਅਸੀਂ ਮਤਲਬ ਬਾਣ 'ਚ ਹੀ ਚਲਾਇਆ ਸੀ, ਕੱਦੂ 'ਚ ਹੀ ਮਤਲਬ, ਪਰ ਉਹ ਇਦਾਂ ਕਹਿ ਲਓ ਕੱਦੂ ਵੀ ਨਹੀਂ ਸੀਗਾ। ਪਹਿਲਾਂ ਆਪਾਂ ਜਿੱਦਾਂ ਟਿੱਲਰਾਂ ਨਾਲ ਦੋਹਰ ਪਾ ਕੇ ਫੇਰ ਚਲਾਇਆ ਸੀਗਾ। ਅਸੀਂ ਚਲਾਇਆ ਹੋਣਾ ਕੋਈ 20 ਕੁ ਮਿੰਟ ਚਲਾਇਆ। ਗੇੜੇ ਮਤਲਬ ਇੰਨੇ ਜ਼ਿਆਦਾ ਆ, ਮੋਹਰਲੇ ਵੀ ਗੇੜੇ ਹਾਈ ਆ, ਪੀਟੀਓ ਦੇ ਵੀ ਹਾਈ ਆ। ਗੇਅਰ ਬਾਕਸ 'ਚ ਧੂੰਆਂ ਕੱਢਤਾ ਸੀ ਟਰੈਕਟਰ ਨੇ।
ਅੱਛਾ।
ਹਾਂਜੀ।
ਯਾਰ ਇੱਕ ਚੀਜ਼ ਹੋਰ, ਇਹਦੀ ਆਹ ਦੇਖੀ ਐਕਸਲ ਵਾਲੀ ਜਗ੍ਹਾ, ਦੇਖਣ ਨੂੰ ਤਾਂ ਇੰਨੀ ਇੰਨੀ
ਸਹੀ ਗੱਲ ਆ ਭਾਜੀ, ਪਰ ਸਟਰੋਂਗ ਬਹੁਤ ਆ।
ਹੈਗੀ ਆ ਸਟਰੋਂਗ।
ਆਰਾਮ ਨਾਲ ਭਾਜੀ।
ਦੇਖਣ ਨੂੰ ਤਾਂ ਪਤੰਦਰ ਐ ਜਿਵੇਂ ਹੱਥ 'ਚ ਹੀ ਆ ਜਾਣੇ ਹੁੰਦੇ।
ਸਹੀ ਗੱਲ ਆ ਭਾਜੀ। ਇਹ ਜਿੱਦਾਂ ਮਤਲਬ ਕਹਿ ਲਓ ਪੁਰਾਣਾ ਲੋਹਾ ਆ, ਪੁਰਾਣਾ ਪਹਿਲਾਂ ਕੰਪਨੀਆਂ ਬਹੁਤ ਵਧੀਆ ਹੈਵੀ ਚ ਬਣਾਉਂਦੀਆਂ ਸੀ।
ਨਿੱਕੇ ਨਿੱਕੇ ਜਿਹੇ।
ਹੁਣ ਆ ਜਿੱਦਾਂ ਹੁਣ ਉਹ ਐਵੇਂ ਕਰੀ ਜਾਂਦੇ ਆ, ਕਬਾੜ ਹੀ ਜਿੱਦਾਂ ਕਹਿ ਲਓ ਹਲਕਾ ਕਰੀ ਜਾਂਦੇ ਆ।
ਇੱਧਰ ਚੱਲੇ ਆ। ਤੂੰ ਕਿੱਧਰੋਂ ਅੱਖ ਜੀ ਬਚਾ ਕੇ ਨਿਕਲ ਚੱਲਿਆ।
ਹਾਂ, ਹੁਣ ਵਧੀਆ ਕਰੀ ਜਾਂਦੇ ਜਿੱਦਾਂ ਗਾਹਾਂ ਹੁਣ ਜਿੱਦਾਂ ਸਵਰਾਜ ਦੇ ਉਦੋਂ ਟੁੱਟੇ ਸੀਗੇ, ਕਈਆਂ ਦੇ ਇੱਥੋਂ ਟਿਊਬਾਂ ਟੁੱਟਣ ਲੱਗ ਪਈਆਂ ਸੀ। ਕਰਦੀਆਂ ਕੰਪਨੀਆਂ, ਪਰ ਕੰਪਨੀ ਨੂੰ ਚਾਹੀਦਾ ਪਹਿਲਾਂ ਹੀ ਨਾ ਆਪਣਾ ਜਿੱਦਾਂ ਵੈਲਿਊ ਨਾ ਡਿੱਗਣ ਦੇਣ, ਪਹਿਲਾਂ ਹੀ ਉਹਨੂੰ ਉਸ ਹਿਸਾਬ ਨਾਲ ਰੱਖਣ ਵੀ ਜਿਹੜਾ ਮਤਲਬ ਲੌਂਗ ਲਾਸਟਿੰਗ ਚੱਲੇ।
ਪਹਿਲੇ ਧਿਆਨ। ਹਾਂ। ਯਾਰ ਜਿਵੇਂ ਹੁਣ ਸੈਂਸਿੰਗ ਲਿਫਟ ਵਾਲੀ ਚਾਰ ਚਾਰ ਆ ਗਏ, ਇਹਦੇ ਦੋ ਆ।
ਹਾਂਜੀ ਭਾਜੀ। ਹਾਂਜੀ।
ਕੰਮ ਕਰਦਾ ਦੋ ਤੇ?
ਕਰਦਾ ਭਾਜੀ।
ਪੂਰਾ ਵਧੀਆ।
ਪੂਰਾ ਵਧੀਆ ਕਰਦਾ। ਕੰਟਰੋਲ ਮਤਲਬ ਉਹ ਸੈੱਟ ਕਰ ਦੋ ਐ ਨਾ ਪ੍ਰੋਪਰਲੀ ਇੱਕ ਥਾਂ, ਆਰਾਮ ਨਾਲ ਕਰੂਗਾ ਭਾਜੀ, ਵਧੀਆ ਕਰਦਾ।
ਹਾਂ ਹਾਂ, ਵਧੀਆ ਵੀ ਚੱਕਦਾ।
ਹਾਂਜੀ, ਇਹ ਚੱਕਰ ਆ।
ਦੇਖਣ ਨੂੰ ਦੇਖੀ ਇਹਦਾ ਸਾਰਾ ਕੁਝ ਨਿੱਕਾ ਨਿੱਕਾ ਜਿਹਾ।
ਸਹੀ ਗੱਲ ਆ ਭਾਜੀ।
ਆਹ ਵਾਲੀ ਚੂੜੀ ਦੇਖ।
ਕਹਿੰਦੇ ਨਹੀਂ ਹੁੰਦੇ ਜਿੰਨਾ ਨਿੱਕਾ ਉਨਾ ਹੀ ਤਿੱਖਾ, ਉਹੀ ਹਾਲ ਆ।
ਹਾਂ, ਆਹ ਦੇ ਦੇ, ਬਰੀਕ ਜਿਹਾ ਬਰੀਕ ਜਿਹਾ ਕੰਮ।
ਸਹੀ ਗੱਲ ਆ ਜੀ। ਪਰ ਇਹ ਗੱਲ ਆ, ਇਹਦੇ ਪਿੱਛੇ ਹੀ ਕਮਾਦ ਵੀ ਲੈ ਗਏ।
ਇਹ ਦੇਖ।
ਮਤਲਬ ਕਿਹੜਾ ਕੰਮ ਇਹਨਾਂ ਨਹੀਂ ਕੀਤਾ, ਸਾਰੇ ਕੀਤੇ ਆ, ਕਦੇ ਟਰੈਕਟਰ ਨੇ ਧੋਖਾ ਨਹੀਂ ਦਿੱਤਾ।
ਸਾਰੇ।
ਪਰ ਘਰਦਿਆਂ ਨੇ ਵੀ ਕਦੀ ਇਹ ਨਹੀਂ ਕਿਹਾ ਹੈਗਾ ਵੀ ਨਹੀਂ ਵੀ ਆਹ ਨਹੀਂ ਚੀਜ਼ ਨਹੀਂ ਕਰਾਉਣੀ, ਆਹ ਚੀਜ਼ ਨਹੀਂ ਕਰਾਉਣੀ।
ਚਲੋ।
ਬਾਪੂ ਉਹਨਾਂ ਨੂੰ ਜੋ ਕਹਿ ਦੇਈਦਾ ਕਰਾਉਂਦੇ ਆ।
ਆ ਕੀ ਹਿਸਾਬ ਦਾ
ਇਹ ਬਸ ਉੱਦਾਂ ਹੀ ਭਾਈ ਨਗਰ ਕੀਰਤਨ ਸੀਗਾ, ਉਦੋਂ ਕੀਤਾ ਸੀ ਤਿਆਰ ਇਹ ਵੀ। ਸਾਰਾ ਸੀਲਿੰਗ ਸੂਲਿੰਗ ਉਦੋਂ ਹੀ ਕੀਤੀ ਸੀਗੀ।
ਇਹ ਇਹਨੂੰ ਕੀ ਕਹਿੰਦੇ, ਬੁਰਜ ਖਲੀਫਾ?
ਹੋਰ ਭਾਜੀ ਉੱਥੇ ਦਾ
ਪੈਰਿਸ ਦਾ, ਪੈਰਿਸ ਦਾ ਟਾਵਰ।
ਪੈਰਿਸ, ਪੈਰਿਸ ਦਾ। ਹਾਂਜੀ।
ਤੈਨੂੰ ਕਿਵੇਂ ਪਤਾ ਉਹਨਾਂ ਨੂੰ ਕਿ ਪੜਿਆ ਤੂੰ ਕਦੋਂ ਕਿ ਤੁੱਕਾ ਲਾਇਆ ਹੈਗਾ? ਸੌਰੀ,
ਆਹ ਲਿਖਿਆ ਵੀ ਆ।
ਪੈਸ।
ਤਾਂ ਹੀ ਵੇਖ ਮੈਂ ਵੀ ਗਿਆ।
ਇਹ ਵੀ ਬੜਾ ਲੱਭ ਕੇ ਲਿਆਂਦਾ ਸੀ।
ਹੋਰ ਤੇਰਾ ਦਿਮਾਗ ਆ। ਅੱਛਾ, ਸਾਹਮਣੇ ਵਾਲੇ ਘਰੇ ਤੁਹਾਡੇ ਪੈਰਿਸ ਉੱਥੇ ਆ? ਅੱਛਾ, ਉਹ ਬੰਦਾ ਪੈਰਿਸ ਆ।
ਸਹੀ ਹੈ ਜੀ।
ਓਕੇ, ਆ ਜਾ ਵੀ ਜੱਟਾ ਅਗਲੇ ਕੋਲ। ਇਹ ਆ ਗਿਆ ਜਮਾ ਸਿੰਪਲ,
ਆ ਜਾਓ ਜੀ। ਇਹ ਭਾਈ ਸਿੰਪਲ ਰੱਖਿਆ ਖੇਤੀ ਲਈ
ਜਮਾ ਹੀ ਸਿੰਪਲ ਹੈ ਨਾ।
ਜਮਾ। ਉਦਾਂ ਮਤਲਬ ਕੀਤਾ ਮਾੜਾ ਮਾੜਾ ਰੇਸ ਰੂਸ ਖੋਲੀ, ਉਹ ਆ ਪੰਪ ਦਾ ਕੰਮ ਕੀਤਾ ਆ, ਤੇ ਕਰਾਂਗੇ ਇਹਨੂੰ ਵੀ ਆਉਣ ਵਾਲੇ ਟਾਈਮ 'ਚ ਥੋੜਾ ਬਹੁਤਾ ਮਤਲਬ, ਬਟ ਉਹ ਹੋਰ ਭਾਜੀ ਕਰਾਂਗੇ ਇਹਨੂੰ ਵੀ ਪੂਰਾ ਓਕੇ।
ਆਉਣ ਵਾਲਾ ਸਮਾਂ ਤੇਰੇ ਬਾਈ ਦਾ ਹੈਨਾ।
ਇਹਨੂੰ ਵੀ ਉਹਦੇ ਵਾਂਗੂ ਕਰਨਾ ਕਿ ਨਹੀਂ?
ਕਰਾਂਗੇ ਭਾਜੀ, ਜਿੱਦਾਂ ਮਤਲਬ।
ਜਿਵੇਂ ਹੁਣ ਤੈਨੂੰ ਪਤਾ ਲੱਗ ਗਿਆ ਵੀ ਉਹਦੇ ਤੂੰ ਕੀ ਕੀਤਾ।
ਹਾਂਜੀ।
ਤੇਰੇ ਦਿਮਾਗ 'ਚ ਏਦਾਂ ਹੈਗਾ ਵੀ ਕੁਛ ਕੁ ਕਮੀਆਂ ਰਹਿ ਗਈਆਂ ਨੇ?
ਹੈਗੀਆਂ।
ਕਿਉਂਕਿ ਨਾ
ਉਹ ਕਮੀਆਂ ਕੱਢਣੀਆਂ, ਮਤਲਬ ਜਿੱਦਾਂ ਆਪਾਂ ਕਹਿ ਲਈਏ ਜੇ ਮੇਰੇ ਤੌਰ ਤੇ ਹੁਣ ਜਿੱਦਾਂ ਜਗਰੂਪ ਆਪਣਾ, ਹੁਣ ਇਹਨੂੰ ਵੀ ਪਤਾ ਆ, ਹੁਣ ਇਹ ਆਪਣੇ ਤੋਂ ਉੱਪਰ ਆ ਹਜੇ ਵੀ, ਹੈ ਨਾ ਜੀ। ਹੁਣ ਆਪਾਂ ਜਿੱਦਾਂ ਕਹਿ ਲਓ ਹਜੇ ਆਪਾਂ ਨੂੰ ਸਾਲ 2 ਸਾਲ ਹੋਇਆ, ਇਹਨੂੰ ਫੇਰ ਵੀ ਪੰਗੇ ਲੈਂਦੇ ਨੂੰ ਕਈ ਚਿਰ ਹੋ ਗਿਆ ਆ। ਹੁਣ ਮਤਲਬ ਜੇ ਆਪਾਂ ਇਹਨੂੰ ਕਰਨਾ ਹੋਵੇ, ਮੇਨ ਆਪਾਂ ਜੇ ਉਦਾਂ ਕਹੀਏ, ਉਦਾਂ ਕੋਈ ਕਮੀ ਨਹੀਂ ਰਹਿ ਗਈ। ਮੇਨ ਕਮੀ ਹੈ ਸਿਰਫ ਇੰਜਣ ਦੀ। ਹੁਣ ਜਿੱਦਾਂ ਚਾਰ ਸਿਲੰਡਰ ਕਰ ਦਾਂਗੇ, ਛੇ ਕਰ ਦਾਂਗੇ, ਉਹ ਮਤਲਬ ਕਹਿ ਲਓ ਜਿੱਦਾਂ ਆਪਣਾ ਜੇ ਫੇਰ ਨਹੀਂ ਰੱਖਣਾ ਟਰੈਕਟਰ, ਮਤਲਬ ਜਿੱਦਾਂ ਆਪਣਾ ਨਹੀਂ ਹੁਣ ਆਪਾਂ ਨੂੰ ਜਿੱਦਾਂ ਹੈਗਾ ਆ, ਚੱਲ ਇਹਦੇ ਵਾਲਾ ਚਾਰ ਹੈਗਾ ਆ ਹੋਰ।
ਮੈਂ ਤੈਨੂੰ ਕਹਿਣ ਲੱਗਾ ਸੀ, ਇਹਦੇ ਵਾਲੀ ਗੱਲ ਤੇ ਤਾਂ ਵੀਰਾਂ ਨੇ ਠਾਹ ਠਾਹ ਕਮੈਂਟ ਸੁੱਟ ਦੇਣੇ ਆ ਵੀ ਇਹਨੇ ਤਾਂ ਜੋ ਕੁਛ ਕਰ ਲਿਆ ਨਾ।
ਹਾਂਜੀ। ਸਹੀ ਗੱਲ ਆ, ਇਹਨੇ ਤਾਂ ਸਿਰਾ ਹੀ ਕਰਾਇਆ ਹੁਣ। ਉਸ ਤੋਂ ਉੱਪਰ ਚਲੋ ਹੈਗਾ, ਹੁਣ ਆਪਾਂ ਕਹਿ ਦਈਏ ਵੀ ਸਾਰੇ ਕਹਿੰਦੇ ਆ ਕੀਤਾ, ਕੀਤਾ, ਕੀਤਾ।
ਨਹੀਂ, ਹੁਣ
ਪਰ ਉਹ ਬੰਦੇ ਨੂੰ ਪਤਾ ਜਿਹਨੇ, ਹਾਂ।
ਹੁਣ ਬਣੀ ਗੱਲ।
ਪੂਰਾ ਓਕੇ ਆ ਭਾਜੀ ਹੁਣ।
ਜਦੋਂ ਮੈਂ ਪਹਿਲਾਂ ਇਹਦੇ ਵਾਲਾ ਟਰੈਕਟਰ ਚਲਾਉਂਦਾ ਰਿਹਾ, ਹਾਂਜੀ, ਮੇਰਾ ਉਦੋਂ ਨਹੀਂ ਸੀ ਦਿਲ ਖੁਸ਼।
ਨਹੀਂ, ਉਦੋਂ ਇੰਨਾ ਹੀ ਜਿੱਦਾਂ ਕਹਿ ਲਓ ਹੱਥ ਨਹੀਂ ਲੱਗਿਆ ਸੀ।
80 ਵਾਲਾ 80 ਵਾਲਾ ਕਹਿ ਸਕਦੇ ਆਪਾਂ ਉਦੋਂ।
ਹਾਂਜੀ, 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 ਹਨਾ? ਹਾਂਜੀ।
ਹੁਣ ਤਾਂ ਭੈੜੀ ਹੋਣਾ ਉਹ।
ਹੁਣ ਤਾਂ ਪਿਕਅਪ ਵੀ ਪੂਰੀ ਐਨ ਧੁੱਕੀ ਪਾਉਂਦਾ ਆ।
ਹੁਣ
ਮਗਰਾਡਾਂ ਦਾ ਕੱਚ ਸੀ, ਉਹ ਵੀ ਨਿਕਲ ਗਿਆ।
ਹਾਂ।
ਬਾਕੀ ਤਾਂ ਸਾਰਾ ਹੁਣ ਓਕੇ ਹੀ ਆ ਬਸ।
ਨਹੀਂ, ਹੁਣ ਆਪਾਂ ਯੂ ਪੈਪ ਇਹਦੇ ਲਵਾਉਣਾ।
ਉਹ ਤਾਂ ਲਾਉਣਾ ਭਾਜੀ, ਉਹ ਤਾਂ ਜ਼ਰੂਰੀ ਆ।
ਉਹ ਜ਼ਰੂਰੀ ਆ।
ਹਾਂਜੀ, ਉਹ ਤਾਂ।
ਤੇ ਇਹ massey ਨੰਨੂ ਅੱਗੋਂ ਦੀ ਆ ਜਾ ਜਾਂ ਇੱਥੋਂ ਆ ਜਾ।
ਆ ਜਾਓ।
ਇੱਕ ਚੀਜ਼ ਨੰਨੂ ਇੱਧਰ ਦਿਖਾ ਦੇ ਜਾਂ ਇੱਧਰ ਦਿਖਾ ਦੇ, massey ਨੂੰ ਦੇਖੀਂ ਆਹ ਸਪੋਰਟਾਂ, ਇਹ ਜ਼ਿਆਦਾ ਆਈਆਂ ਫੋਰਡ ਨੂੰ।
ਹਾਂਜੀ।
ਪਹਿਲਾਂ ਹਨਾ, ਤੇ ਜਾਂ ਆਈਆਂ massey ਨੂੰ। ਹੋਰ ਕਿਹੜੇ ਟਰੈਕਟਰ ਨੂੰ ਤਾਂ ਨਹੀਂ ਆਈਆਂ?
ਨਹੀਂ ਭਾਜੀ, ਹੋਰ ਨਹੀਂ ਆਈਆਂ। ਇਹਨਾਂ ਦੋਨਾਂ ਨੂੰ ਹੀ ਆਈਆਂ ਬਸ।
ਇਹਨਾਂ ਦੋਨਾਂ ਨੂੰ ਹੀ ਆਈਆਂ ਹਨਾ।
ਫੋਰਡ ਵੀ ਜਿਹੜੇ ਜਿਨ੍ਹਾਂ ਨੂੰ ਆਹ ਚੁੱਲ੍ਹਾ ਹੁੰਦਾ ਸੀ, ਉਹਨਾਂ ਨੂੰ ਆਈਆਂ।
ਫੋਰਡ ਦਾ, ਹਾਂ। ਅੱਗੇ ਸਿਸਟਮ ਉਹਦੇ ਆ ਹਿੱਸਾ ਤੇ ਯਾਰ ਫੋਰਡ ਦੀ ਤਾਂ ਕਹਿੰਦੇ ਫਿਰ ਉਹ ਬਹੁਤ ਮਾੜਾ
ਉਹਦਾ ਡਿੱਟੋ ਆ, ਸੇਮ ਸੀ ਹਿੱਸਾ। ਸਪੈਂਡਲ ਬਹੁਤ, ਉਹ ਸਪੈਂਡਲ ਬਹੁਤ ਛੇਤੀ ਤੋੜ ਦਿੰਦਾ ਭਾਜੀ।
ਇਹਦਾ ਸਪੈਂਡਲ ਕਾਮਯਾਬ ਆ?
ਵਧੀਆ ਹੈ ਭਾਜੀ।
ਕਦੇ ਟੁੱਟਿਆ?
ਨਾ।
ਕਦੇ ਨਹੀਂ?
ਹਜੇ ਨਹੀਂ ਟੁੱਟਾ ਕਦੇ ਵੀ। ਸਪੈਂਡਲ ਇਦਾਂ ਹੈ, ਹੁਣ ਮੰਨ ਲਓ ਜਿੱਦਾਂ ਆਹ ਵਾਲਾ ਆ, ਇਹਨੂੰ ਖੜਾ ਵੀ ਕੀਤਾ ਅਸੀਂ, ਖੜਾ ਕਰਕੇ ਵੀ ਸੁੱਟਿਆ ਆ, ਨਹੀਂ ਟੁੱਟਾ। ਹੁਣ ਜਿੱਦਾਂ ਮੰਨ ਲਓ ਆਪਾਂ ਚੱਕ ਲਿਆ, ਚੱਕ ਕੇ ਜਦੋਂ ਆਪਾਂ ਟਾਇਰ ਮੋੜ ਦਈਦੇ ਆ, ਮੋੜ ਕੇ ਥੱਲੇ ਸਿੱਟੀ ਦਾ, ਫੇਰ ਸਪੈਂਡਲ ਦੇ ਕੰਮ ਔਖਾ ਹੋ ਜਾਂਦਾ।
ਫੇਰ ਕੰਮ।
ਜਾਂ ਕਹਿ ਲਓ ਕਿਤੇ ਪਹਿਲਾਂ ਦਾ ਮਾੜਾ ਮੋਟੇ ਤਰੇੜ ਆਈ ਹੋਵੇ, ਫੇਰ ਟੁੱਟ ਜਾਂਦਾ। ਹੁਣ ਕਈ ਮਤਲਬ ਖਰੇ ਤੋਂ ਖਰਾ ਹਾਲੈਂਡ ਆ, ਉਹਦੇ ਵੀ ਟੁੱਟੇ ਆ।
ਸੌਰੀ ਆ, ਟਰੈਕਟਰ ਕਿਹੜਾ ਨਹੀਂ ਟੁੱਟਦਾ?
ਟੁੱਟਦੇ ਆ। ਜਦੋਂ ਆਪਾਂ ਕਹਿ ਲਓ ਹੁਣ ਕੋਈ ਵੀ ਚੀਜ਼ ਆ, ਨਵੀਂ ਏਜੰਸੀਓਂ ਵੀ ਲਿਆਈ ਦੇ ਆਪਾਂ, ਮਸ਼ੀਨਰੀ ਨੇ ਜਦੋਂ ਓਵਰਲੋਡ ਧੱਕਾ ਕਰਨਾ, ਟਾਇਰ ਮੋੜ ਮੋੜ ਸਿੱਟਣਾ, ਫੇਰ ਟੁੱਟਦਾ।
ਆਪਾਂ ਨੈਟ ਤੇ ਦੇਖਦੇ ਨੀ ਵੀਰ ਭਰਾ ਕਿੰਨੇ ਉਹ ਲੜਦੇ ਹੁੰਦੇ ਆ ਵੀ ਫਲਾਣਾ ਕੀ ਮਿਰਚ ਲੜੀ, ਫਲਾਣਾ ਬ੍ਰਾਂਡ, ਫਲਾਣਾ।
ਟਰੈਕਟਰ ਸਾਰੇ ਵਧੀਆ ਭਾਜੀ।
ਸਭ।
ਜੱਟ ਦਾ ਮਤਲਬ ਕਹਿ ਲਓ ਹੁਣ ਇੱਕ ਹਿਸਾਬ ਦੇ ਪੁੱਤ ਹੁੰਦੇ ਜੱਟ ਦੇ, ਹਨਾ ਜੀ। ਟਰੈਕਟਰ ਕੋਈ ਨਹੀਂ ਮਾੜਾ ਹੁੰਦਾ। ਇਹ ਆਪਾਂ ਬਣਾ ਲਈਆਂ ਗੱਲਾਂ ਜੀ, ਆਹ ਸਾਨੂੰ ਖਰਾ ਲੱਗਦਾ।
ਦਿਲ ਨੂੰ ਕੀ ਲੱਗਦਾ?
ਉਹ ਚਲੋ ਆਪਣੀ ਸਾਰਿਆਂ ਦੀ ਆਪੋ ਆਪਣੀ ਚੁਆਇਸ ਹੁੰਦੀ ਆ।
ਚੁਆਇਸ ਆ, ਹਾਂ।
ਪਰ ਇਹ ਗੱਲ ਆ ਹੁਣ ਜਿੱਦਾਂ ਕੰਪਨੀ ਆ ਕੋਈ ਵੀ, ਕੰਪਨੀ ਦਾ ਇੱਕ ਹਿਸਾਬ ਦਾ ਕਿਸਾਨ ਦੇ ਲਈ ਬਣਾਉਂਦੀ ਚੀਜ਼, ਉਹ ਤਾਂ ਚਲੋ ਆਪਾਂ ਹੁਣ ਬਥੇਰੇ ਪੰਗੇ ਲੈ ਲਈਦੇ ਆ।
ਨਹੀਂ, ਦੱਸਾਂ ਸਮੇਂ ਨਾਲ।
ਹਾਂਜੀ, ਸਮੇਂ ਨਾਲ ਭਾਜੀ, ਹਾਂਜੀ।
ਪਹਿਲਾਂ ਕੀ ਸੀਗਾ, ਸਭ ਤੋਂ ਪਹਿਲਾਂ ਪਹਿਲਾਂ ਪਿੰਡਾਂ ਦੇ ਵਿੱਚ ਕੀ ਖੇਡਾਂ ਸੀ? ਭਲਵਾਨੀ, ਘੋਲ।
ਹਾਂਜੀ, ਬੋਲਦਾਂ ਦੀਆਂ ਦੌੜਾਂ।
ਉਦੋਂ ਬਾਅਦ ਆਈਆਂ ਬਲਦਾਂ ਦੀਆਂ ਦੌੜਾਂ, ਵੇਟ ਚੱਕਣਾ ਜਾਂ ਕੁਛ ਵੀ ਏਦਾਂ ਦਾ ਸੀ। ਫਿਰ ਆਈਆਂ ਬਲਦਾਂ ਦੀਆਂ ਦੌੜਾਂ।
ਹਾਂਜੀ।
ਉਹਨਾਂ ਨੂੰ ਕਿੰਨਾ, ਜਗਰੂਪ ਦੇ ਡੈਡੀ ਵੱਲ ਵੇਖੀਂ।
ਹਾਂਜੀ, ਹਾਂਜੀ, ਉਹ ਵੀ ਨਠਾਉਂਦੇ ਆ।
ਕਿੰਨੇ ਸ਼ਿੰਗਾਰੇ ਉਹਨੇ, ਕਿੰਨੀਆਂ ਖੁਰਾਕਾਂ ਉਹਨਾਂ ਨੂੰ।
ਸਹੀ ਗੱਲ ਆ।
ਆਪ ਬਦਾਮ ਨਹੀਂ ਖਾਣੇ, ਉਹਨਾਂ ਨੂੰ ਬਦਾਮ ਦੇਣੇ ਆ।
ਸਹੀ ਗੱਲ ਆ।
ਕਬੂਤਰਾਂ ਵਾਲੇ ਵੀਰ, ਆਪ ਬਦਾਮ ਨਹੀਂ ਖਾਣੇ, ਉਹਨਾਂ ਨੂੰ ਖਵਾਉਣੇ ਆ।
ਹਾਂਜੀ, ਸਹੀ ਗੱਲ ਆ ਭਾਜੀ। ਮਿਹਨਤ ਆ, ਕੋਈ ਵੀ ਚੀਜ਼ ਆ, ਸਟਰਗਲ ਆ ਬੰਦੇ ਦੀ, ਹੈ ਨਾ ਜੀ।
ਘੋੜਿਆਂ ਵਾਲੇ, ਘੋੜਿਆਂ ਦਾ ਸ਼ੌਂਕ।
ਸਹੀ ਗੱਲ ਆ।
ਆਪਾਂ ਨੂੰ ਹੁਣ ਇਹਨਾਂ ਦਾ ਤੇ
ਆਪਾਂ ਨੂੰ ਮਸ਼ੀਨਰੀ ਦਾ ਸ਼ੌਂਕ ਆ।
ਬਸ ਇੰਨਾ ਕੁ ਆਪਾਂ ਗੱਲ ਕਰਾਂਗੇ, ਇਹ ਸ਼ੌਂਕ ਉੱਥੋਂ ਤੱਕ ਸੀਮਤ ਰੱਖੋ ਜਿਹਦੇ ਨਾਲ ਕਿਸੇ ਦਾ ਮਾੜਾ
ਮਾੜਾ ਨਾ ਹੋਵੇ। ਬਸ ਆਪਣਾ ਮਤਲਬ ਆਪਾਂ ਨੂੰ ਸ਼ੁਰੂ ਤੋਂ ਇਹ ਨਹੀਂ ਹੈਗਾ ਵੀ ਜਿੱਦਬਾਜ਼ੀ, ਬਸ ਜੋ ਰੱਬ ਨੇ ਦਿੱਤਾ ਬਥੇਰਾ ਦਿੱਤਾ ਆ, ਬਾਬੇ ਤੋਂ ਡਰ ਕੇ ਕਹੀਦਾ ਆ। ਬਸ ਸਹੀ ਹੈ ਜੀ, ਜਿੱਥੇ ਰੱਬ ਨੇ ਰੱਖਿਆ ਵਧੀਆ ਹੈ ਜੀ।
ਇਹ ਸਾਰਾ ਓਰੀਜਨਲ, ਇਹ ਓਰੀਜਨਲ ਦਾ ਜੇ ਚਲਾਵਾ ਆਪਾਂ ਮੰਨੀਏ, ਕਹਿਣ ਦਾ ਮਤਲਬ ਕਿੰਨੇ ਤੋਂ ਕਦੋਂ ਦਾ ਇਹ ਤੇਰੇ ਕੋਲੇ ਆ?
ਇਹ ਓਰੀਜਨਲ ਆ ਭਾਜੀ। ਇਹ ਭਾਜੀ ਆਪਣੇ ਤੋਂ ਹੈਗਾ ਆ, ਕਹਿ ਲਓ ਤੁਸੀਂ 16-17 ਚ ਆਇਆ।
16-17, 10 ਸਾਲ ਲਾ ਲਾ ਤੂੰ।
ਹੋ ਗਿਆ।
25 ਚੱਲ ਪਿਆ।
ਹਾਂਜੀ।
9-10 ਸਾਲ।
ਹਾਂਜੀ, ਹਾਂਜੀ।
ਇਹਦੀ ਕਿਹੜੀ ਕਿਹੜੀ ਚੀਜ਼ ਹੁਣ ਤੱਕ ਤੂੰ ਪਵਾ ਚੁੱਕਾ ਓਰੀਜਨਲ ਨੂੰ?
ਓਰੀਜਨਲ ਉਦਾਂ ਤਾਂ ਸਰਵਿਸਾਂ ਹੀ ਕਰਾਈਆਂ ਭਾਜੀ ਇਹਦੀਆਂ, ਇੱਕ ਆਹ ਮੂਹਰਲੇ ਟਾਇਰ ਬਦਲੇ ਆ ਤੇ ਬਸ, ਹੋਰ ਨਹੀਂ ਕੁਛ। ਕਲੱਚ ਪਲੇਟ ਵੀ ਓਰੀਜਨਲ ਆ।
ਓਰੀਜਨਲ ਆ?
ਉਹਨਾਂ ਨੇ ਮਤਲਬ ਜਿਨ੍ਹਾਂ ਤੋਂ ਲਿਆਂਦਾ ਹੋਊਗਾ, ਉਹਨਾਂ ਨੇ ਕਰਾਇਆ ਹੋਊਗਾ।
ਇਹ ਕਿੰਨਾ ਮਾਡਲ ਆ?
ਇਹ ਭਾਜੀ ਪਤਾ ਨਹੀਂ, ਹੁਣ ਕਾਪੀ ਤੇ ਦੇਖਣਾ ਪੈਣਾ।
ਕਾਪੀ ਦੇਖਣਾ, ਬਾਪੂ ਨੇ ਲਿਆ ਹੋਣਾ।
ਹਾਂਜੀ, ਹਾਂਜੀ।
10 ਸਾਲਾਂ
ਇਹ ਮੁੰਡਾ ਯਾਰ ਦੋਸਤ ਹੀ ਆਪਣਾ, ਇਹ ਉਹਦਾ ਆ।
10 ਸਾਲਾਂ ਚ ਕਲੱਚ ਪਲੇਟ ਵੀ ਨਹੀਂ ਪਾਈ।
ਹਾਂਜੀ। ਇਹ ਮਤਲਬ ਜਿੱਦਾਂ ਕਹਿ ਲਓ ਆਪਣੇ
ਇਹਦੇ ਨਾਲ ਧੱਕਾ ਧੁੱਕਾ ਹੁੰਦਾ ਕਿ ਨਹੀਂ?
ਨਹੀਂ ਭਾਜੀ, ਇਹ ਏਦਾਂ ਹੀ ਮਤਲਬ ਨਾਰਮਲ।
ਨਾਰਮਲ। ਤਾਂ ਹੀ ਫਿਰ ਮੈਂ ਵੀ ਕਿਹਾ ਯਾਰ, 10 ਸਾਲਾਂ ਚ ਕਲੱਚ ਪਲੇਟ।
ਧੱਕਾ ਜੇ ਆਪਾਂ ਕਹਿ ਲਈਏ ਉਦਾਂ ਖੇਤਾਂ 'ਚ ਪੰਗੇ ਲੈਣੇ, ਉਹ ਕਰ ਲਈਦੇ ਆ।
ਹਾਂ।
ਮਤਲਬ ਜੇ ਆਪਾਂ ਕਹੀਏ ਰੋਡ ਤੇ ਜਾਂਦੇ ਤੇ ਬੈਕ ਗੇਅਰ ਲਾ, ਉਹ ਨਹੀਂ ਇਦਾਂ ਦਾ।
ਉਹ ਨਹੀਂ ਕੀਤਾ, ਖੇਤੀ ਨਾਲ ਪੂਰਾ।
ਖੇਤੀ ਨਾਲ ਵਧੀਆ।
ਫਿਰ ਬਹੁਤ ਵੱਡੀ ਗੱਲ ਆ, 10 ਸਾਲ ਕਲੱਚ ਪਲੇਟ ਕੱਢ ਜਾਣੀ।
3 ਮਹੀਨੇ ਨਹੀਂ ਕੱਢਦੀ।
ਮੈਂ ਉਹੀ ਤਾਂ ਕਹਿਣ ਲੱਗਾ ਸੀ, 10 ਸਾਲ ਬਹੁਤ ਵੱਡੀ ਗੱਲ ਆ। ਵੀ ਇਕੱਲੀ ਚੱਕ।
ਮਹੀਨੇ ਹੋਏ ਪਾਈ ਨੂੰ, ਅੱਜ ਲਿਜਾਣੀ ਪੈਣੀ ਆਪਾਂ।
ਉਹੀ।
ਕਰ ਲਾ ਕਿਉਂ ਨਾ, ਆਪੇ ਉਸਤਾਦ ਜੀ।
ਐਤਕੀ ਇਹਨੂੰ ਵੀ ਹੁਸ਼ਿਆਰਪੁਰੋਂ ਚੁਕਾਈ ਆ।
ਹਾਂ।
ਉਹ ਬਹੁਤ ਵਧੀਆ ਰਹੀ ਆ।
ਉੱਥੇ ਜਾਣੀ ਫਿਰ।
ਹਾਂਜੀ, ਉਹ ਵਧੀਆ, ਜਿੱਦਾਂ ਆਪਣੇ ਵਧੀਆ।
ਇਹਦੇ ਗੇਅਰ ਕਿੰਨੇ ਆ?
ਇਹਦੇ ਚਾਰ ਆ ਭਾਜੀ।
ਇਹ ਚਾਰਾਂ ਵਾਲਾ ਆ ਗਿਆ ਸੀ?
ਚਾਰਾਂ ਵਾਲਾ ਆ ਗਿਆ ਸੀ।
ਇਹ ਆਪ ਹੋਇਆ? ਨਹੀਂ, ਸੱਚ ਉਹਨੂੰ
ਨਹੀਂ, ਉਹਨੂੰ ਆਪ ਆਇਆ, ਇਹਨੂੰ ਆ ਗਿਆ ਸੀ ਚਾਰ ਗੇਅਰ।
ਇਹਨੂੰ ਆ ਗਏ।
ਹਾਂਜੀ।
ਇਹਦਾ ਲੀਵਰ ਵੀ ਵੱਡਾ ਹੋ ਗਿਆ ਇੱਥੇ।
ਇਹਦਾ ਲੀਵਰ ਵੱਡਾ ਹੋ ਗਿਆ ਜੀ।
ਹਾਂ।
ਹਾਂਜੀ।
ਜਿਵੇਂ ਇਹ ਓਰੀਜਨਲ ਆ ਗੇਅਰ।
ਹਾਂਜੀ।
ਇਹ ਰੋਟਾਵੇਟਰ ਖਿੱਚੂ?
ਖਿੱਚੂ ਭਾਜੀ।
ਇਹ ਸਾਰੇ ਕੰਮ
ਸਾਰਾ ਕਰੂਗਾ ਇਹ ਕੋਈ।
ਯਾਰ, ਇੱਕ ਚੀਜ਼ ਮੈਨੂੰ ਹੋਰ ਦੱਸੀਂ, ਜਿਵੇਂ ਆਪਾਂ ਮੰਨਦੇ ਆਂ ਟਰੈਕਟਰ 16 ਦੇ ਟਾਇਰਾਂ ਵਾਲੇ ਨੂੰ ਵੱਡਾ।
ਹਾਂਜੀ।
ਇਹਦੇ ਨਾਲ ਤੂੰ ਸਾਰੇ ਕੰਮ ਖੇਤੀ ਦੇ ਕਰ ਲੈਂਦਾ, ਸਾਰੇ?
ਸਾਰੇ ਕੀਤੇ ਭਾਜੀ, ਸਾਰੇ।
A to Z।
ਆਰਾਮ ਨਾਲ ਭਾਜੀ। ਹੁਣ ਜਿੱਦਾਂ ਕਹਿ ਲਓ ਪੁਰਾਣੇ ਜ਼ਮਾਨੇ ਸੀਗੇ, ਪੁਰਾਣੇ ਜ਼ਮਾਨੇ ਕੋਈ 16 ਦੇ ਸੀਗੇ? ਨਹੀਂ ਸੀਗੇ ਟਰੈਕਟਰ।
ਨਾ, ਨਾ।
ਬਹੁਤ ਘੱਟ ਸੀਗੇ, 13 ਤੋਂ 12।
911 ਸੀ ਆਪਣਾ 16 ਦਾ।
911 ਸੀਗਾ।
ਹਾਂ।
ਉਹ ਵੀ ਇਦਾਂ ਸੀਗਾ, ਮਤਲਬ ਕਹਿ ਲਓ ਜਿੱਦਾਂ ਪਿੰਡ 'ਚ ਇੱਕ ਦੋ ਹੁੰਦੇ ਹੈ ਨਾ ਜੀ।
ਇੱਕ ਦੋ।
ਹੁਣ ਕਹਿ ਲਓ ਜਿੱਦਾਂ ਮਤਲਬ ਹੁਣ ਖੇਤੀਆਂ ਵਧਾ ਲਈਆਂ, ਸੰਦ ਵੱਡੇ ਹੋ ਗਏ ਆ ਸਾਰਿਆਂ ਦੇ, ਉਹਦੇ ਹਿਸਾਬ ਨਾਲ ਟਰੈਕਟਰਾਂ ਦੀ ਮਤਲਬ ਵੱਡੇ ਕਰਤੇ ਸਾਰਿਆਂ ਨੇ ਹੁਣ। ਇਹ ਚੱਕਰ ਆ ਜੀ। ਹੁਣ ਕਈ ਕਹਿ ਲਓ ਜਿੱਦਾਂ ਭਾਜੀ, ਖਿੱਚਦਾ।
ਇਹ 8 ਫੁੱਟ ਖਿੱਚ ਲੈਂਦਾ ਰੋਟਾਵੇਟਰ? ਵਧੀਆ ਖਿੱਚ ਲੈਂਦਾ।
ਆਰਾਮ ਨਾਲ ਖਿੱਚਦਾ ਭਾਜੀ।
ਫੇਰ ਯਾਰ ਇਹ ਵੱਡਾ ਹੀ ਏ।
ਹਾਂਜੀ।
ਵੱਡੇ ਆ ਜੀ, ਕੰਮ ਕਰਨ ਵਾਲੇ ਕਰੀ ਜਾਂਦੇ ਆ।
ਹਾਂ
ਇੰਨਾ ਹੁਣ ਜੇ ਆਪਾਂ ਕੰਪਨੀ ਤੋਂ ਲਿਆ ਕੇ ਕਹਿ ਦਈਏ 8 ਪਾਉਣਾ,
ਜਿਹਨੇ ਕੰਮ ਕਰਨਾ ਜੋੜਿਆਂ ਨਾਲ ਵੀ ਕਰੀ ਜਾਂਦੇ ਜੀ।
ਹਾਂ
ਕੰਪਨੀ ਵਾਲਾ ਥੋੜ੍ਹਾ ਜਿਹਾ ਤੰਗ ਕਰੂਗਾ।
ਹਾਂ,
ਕੁਛ ਵੀ ਚੀਜ਼, ਕੋਈ ਵੀ ਚੀਜ਼ ਆ ਭਾਈ, ਕਸਟਮਾਈਜ਼ ਕਰਨੀ ਪੈਂਦੀ ਆ ਆਪਾਂ ਨੂੰ ਟਰੈਕਟਰਾਂ 'ਚ ਖਾਸ ਕਰਕੇ।
ਕਰਨੀ ਪੈਂਦੀ। ਹੂੰ,
ਹੁਣ ਹੋਲੈਂਡ ਆ, ਉਹਦੀ ਕੇਮ ਚੇਂਜ ਕਰਾਂਗੇ, ਬਹਿ ਜਾ ਬਹਿ ਜਾ ਕਰਾਉਂਦਾ ਉਹ ਕੋਈ ਵੀ ਚੀਜ਼ ਆ।
ਕਰਨੀ ਪੈਂਦੀ। ਹਾਂ
ਕੰਪਨੀਆਂ ਨੇ ਪਾਸ ਕਰਨੇ ਹੁੰਦੇ ਆ ਨਾ, ਮੇਨ ਗੱਲ ਉਹ ਆ।
ਹਾਂਜੀ, ਕੰਪਨੀ ਨੇ ਉੱਥੇ ਆਪਣੀ ਲਿਮਟ ਰੱਖੀ ਹੋ ਆ।
ਹਾਂ, ਆਪਾਂ ਨੂੰ ਕੋਈ ਲਿਮਟ ਨਹੀਂ।
ਉਹ ਹੀ ਆਪਾਂ ਨੂੰ ਇਹ ਹੁੰਦਾ ਬਸ ਨਜ਼ਾਰਾ ਆਵੇ।
ਆਪਾਂ ਨੂੰ ਕਿੱਥੇ ਲਿਮਟਾਂ ਪਾਰ ਕਰਨੀਆਂ ਨੇ।
ਆਪਣੇ ਬਿੱਟੂ ਪਾ ਚੱਕ ਤੇ ਬਿੱਟੂ ਪਾ, ਉਹ ਵੀ ਅੱਗੋਂ ਕਹਿੰਦਾ ਹੁੰਦਾ ਬ੍ਰਹਮਾਸਤਰ ਫਿੱਟ ਕਰਤਾ ਇਹਦੇ ਚ।
ਉਹੀ ਜਿੱਦਣ ਉਦਣ ਆਪਣੇ ਵਾਲਾ ਪੰਪ ਕੀਤਾ, ਦੋ ਵਾਰੀ ਮੋਟਰ ਬੰਦ ਹੋ ਗਈ।
ਹੋਰ
ਮੈਂ ਉਹੀ ਗੱਲ, ਉਹ ਜਦੋਂ ਉਹਨੂੰ ਕਹੀ ਨਾ ਪੂਰਾ ਕੜਾ ਕਰਨਾ, ਕਹੂਗਾ ਫਿਰ ਕਰਦਾ ਇਹ ਚ ਬ੍ਰਹਮਾਸਤਰ ਫਿੱਟ।
ਹਾਂਜੀ,
ਹਾਂ ਵੀ ਕਰਦੇ।
ਉਦਣ ਕੀਤਾ ਆਪਣੇ ਵਾਲਾ ਚੈੱਕ ਕਰਨ ਲੱਗੇ, RPM machine ਤੇ ਗਏ 3500 ਦੇ, ਮਤਲਬ 8000 ਹੋ ਜਾਂਦਾ।
ਹੂੰ,
ਸਹੀ ਆ।
ਮਾਰੀ ਰੇਸ, ਮਸ਼ੀਨ ਬੰਦ ਹੋ ਗਈ। ਕਹਿੰਦਾ ਭੈਣ ਮਸ਼ੀਨ ਖਰਾਬ ਹੋ ਜਾਣੀ, ਲਾਈਏ ਪੰਪ ਦਾ।
ਉਹ ਵੀ ਪਤਾ ਉਹਨੇ ਕੋਈ ਗੁਣ ਵਾਲਾ
ਉਹ ਹੀ
ਬਾਹਲਾ ਹੋਇਆ ਤਗੜਾ।
ਮਾਲਾ, ਉਹ ਲੁਕਿਆ ਰਹਿ ਗਿਆ।
ਕਿਸੇ ਮਿਸਤਰੀ ਚੰਗੇ ਦੇ ਹੱਥ ਲੱਗੇ ਹੋਣਾ ਨਾ ਭਾਈ, ਬਾਅਦ ਚ ਦੇਖਣ ਦੀ ਵੀ ਨਹੀਂ ਲੋੜ ਪੈਂਦੀ ਚੀਜ਼ ਨੂੰ।
ਹਾਂ, ਉਹ ਲੁਕਿਆ ਰਹਿ ਗਿਆ ਉਹ ਬੰਦਾ ਵਾਲਾ ਘੰਟਾ।
ਹਾਂਜੀ, ਸਹੀ ਹੈ ਜੀ।
ਨੰਨੂ ਆਹ ਚੀਜ਼ ਦਿਖਾਈ ਇੱਕ ਵੀਰਾਂ।